ਬਾਈ ਜੀ, ਗੋਰਾ ਟੈਲ, ਗੋਰਾ ਟੈਲ, ਗੋਰਾ ਟੈਲ ਤੁਹਾਡੇ ਲਈ 70 ਰੁਪਏ ਫੁੱਟ ਦੇ ਵਿੱਚ ਟੈਲ ਲੈ ਕੇ ਆ, ਪੂਰੀ 70 ਰੁਪਏ ਫੁੱਟ ਦੇ ਵਿੱਚ। ਬਾਈ ਜੀ, ਨਵਾਂ ਸਟਾਕ ਆ ਗਿਆ।
ਨਵੇਂ ਸਟਾਕ, ਨਵੇਂ ਆਫਰ ਲੱਗੇ ਹੋਏ ਆ। ਗਾਹਾਂ ਚੱਲੋ, ਡਿਜ਼ਾਈਨ ਬਹੁਤ ਸਾਰੇ ਵਿਖਾਉਣੇ ਆ।
ਆ ਲਓ ਜੀ, ਆਫਰ ਦੱਸ ਦਿਓ, ਆਫਰ ਦੱਸ ਦਿਓ ਭਾਜੀ।
ਆਫਰ, ਦੀਵਾਲੀ ਆਫਰ ਚੱਲੀ ਜਾਂਦੇ ਆ, 30 ਰੁਪਏ ਫੁੱਟ ਦੇ ਵਿੱਚ 70 ਰੁਪਏ ਵਾਲੀ ਜੀ।
ਨਹੀਂ ਨਹੀਂ ਨਹੀਂ, ਇਹ 70 ਰੁਪਏ ਵਾਲੀ ਨਹੀਂ ਹੈਗੀ।
70 ਰੁਪਏ ਵਾਲੀ ਜੀ, 30 ਰੁਪਏ ਫੁੱਟ ਦੇ ਵਿੱਚ।
30 ਰੁਪਏ ਫੁੱਟ 'ਚ ਆਫਰ 'ਚ ਪਾਤੀ ਆ।
ਬਿਲਕੁਲ, ਦੀਵਾਲੀ ਆਫਰ ਚੱਲ ਰਿਹਾ। ਗਾਹਾਂ ਚੱਲੋ, ਹੋਰ ਡਿਜ਼ਾਈਨ ਵਿਖਾਉਣੇ ਆ। ਲਓ, ਇਹ ਸਾਰੇ 30 ਰੁਪਏ ਫੁੱਟ ਦੇ ਵਿੱਚ ਆਫਰ ਚੱਲ ਰਿਹਾ, ਲੈ ਜੋ। ਮਿਲਨੇ ਕਿੱਥੇ ਆ? ਗੋਰਾ ਟਾਇਲ ਤੇ, ਗੋਲਡਨ ਸੀਰੀਜ਼ ਬੁੱਕ ਮੈਚ, 30 ਰੁਪਏ ਫੁੱਟ ਦੇ ਵਿੱਚ ਜੀ।
ਆਹਾ, ਇਹ ਵੀ
ਬਿਲਕੁਲ ਜੀ, 30 ਰੁਪਏ ਫੁੱਟ ਦੇ ਵਿੱਚ। ਪਾਰਕਿੰਗ ਟਾਇਲ ਵੀ ਤੁਹਾਨੂੰ ਦੇ ਦੇਣੀ ਹੈ ਸਿਰਫ 30 ਰੁਪਏ ਫੁੱਟ ਦੇ ਵਿੱਚ। ਬਹੁਤ ਸਾਰਾ ਸਟਾਕ ਪਿਆ ਹੈਗਾ, ਸਟਾਕ ਵਿਖਾ ਦਿਓ ਇਧਰ ਹੀ।
ਉਧਰ ਮੇਰਾ ਭਰਾ ਸਟਾਕ ਦਿਖਾ ਰਿਹਾ। ਸੋ ਗੋਰਾ ਟਾਇਲ ਦੀ ਆਫਰਾਂ ਹੋ ਗਈਆਂ ਸ਼ੁਰੂ। 70 ਰੁਪਏ ਫੁੱਟ ਵਾਲੀ ਟਾਇਲ ਤੁਹਾਨੂੰ 30 ਰੁਪਏ ਫੁੱਟ 'ਚ ਦੇ ਦਿਆਂਗੇ।
ਬਿਲਕੁਲ, ਲਓ ਜੀ, ਪਾਰਕਿੰਗ ਟਾਇਲ ਦੇ ਡਿਜ਼ਾਈਨ ਦੇਖ ਲਓ, ਰੇਟ ਇੱਕੋ ਹੀ ਆ ਸਭ ਦਾ, 30 ਰੁਪਏ ਫੁੱਟ ਦੇ ਵਿੱਚ। ਡਿਜ਼ਾਈਨ ਦੇਖੀ ਚੱਲੋ ਜੀ, ਠੀਕ ਹੈ ਜੀ।
ਡਿਜ਼ਾਈਨ ਦੇਖੀ ਚੱਲੋ, ਜਿਹੜੇ ਬਾਜ਼ਾਰ 'ਚ ਤੁਹਾਨੂੰ 70-70 ਰੁਪਏ ਫੁੱਟ ਮਿਲਦਾ, ਤੁਹਾਨੂੰ ਗੋਰਾ ਟਾਇਲ ਸਿਰਫ 30 ਰੁਪਏ ਫੁੱਟ ਦੇ ਵਿੱਚ ਡਿਜ਼ਾਈਨ ਦੇ ਰਿਹਾ ਆ। ਇੱਕ ਮੇਰਾ ਭਰਾ ਹੁਣ ਇਹਦੇ ਰੇਟ ਦੱਸਣੇ, ਇਹਦੇ ਤੇ ਕੀ ਆਫਰ ਆਪਣੀ?
ਇੱਧਰ 32 64 ਮੈਟ ਫਿਨਿਸ਼ਿੰਗ, ਠੀਕ ਹੈ ਜੀ, ਇਹ ਵੀ 70 ਰੁਪਏ ਫੁੱਟ ਵਾਲੀ, ਦੀਵਾਲੀ ਆਫਰ 30 ਰੁਪਏ ਚ ਜੀ।
ਆਹਾ, ਇਹ ਮੈਟ ਫਿਨਿਸ਼।
ਬਿਲਕੁਲ ਜੀ, 30 ਰੁਪਏ ਫੁੱਟ ਦੇ ਵਿੱਚ ਸਕਰੀਨਸ਼ਾਟ ਲੈ ਲਓ।
ਆਹ ਦੇਖੋ ਜੀ, ਮੈਟ ਫਿਨਿਸ਼ ਤੁਹਾਨੂੰ ਟਾਇਲ ਮਿਲਦੀ ਆ, ਬਾਜ਼ਾਰ 'ਚ ਮਿਲਦੀ 70 ਰੁਪਏ ਫੁੱਟ। ਗੋਰਾ ਟਾਇਲ ਤੁਹਾਨੂੰ ਦੇ ਰਿਹਾ ਜੀ ਸਿਰਫ ਸਿਰਫ 30 ਰੁਪਏ ਫੁੱਟ ਦੇ ਵਿੱਚ ਟਾਇਲ। ਆਹ ਚੈੱਕ ਕਰੋ, ਆ ਗਈ ਸ਼ਾਈਨਿੰਗ ਵਾਲੀ, ਆ ਗਈ ਮੈਟ ਵਾਲੀ। ਸਾਈਜ਼ ਦੇਖੀ ਚੱਲੋ ਭਾਜੀ, ਤੁਹਾਨੂੰ ਰੇਟ ਗੋਰਾ ਟਾਇਲ ਜਿਹੜੇ ਆਫਰ ਦੇ ਵਿੱਚ ਦੇ ਲਿਆ। ਹਾਲੇ ਬਾਜ਼ਾਰ 'ਚ ਆਫਰ ਸ਼ੁਰੂ ਹੋਣਾ। ਆਹ ਚੱਕੋ ਭਾਜੀ, ਕਿਆ ਬਾਤ ਹੈ।
ਬਿਲਕੁਲ ਜੀ, ਰੇਟ ਇੱਕੋ ਹੀ ਆ ਸਭ ਦਾ, ਸਿਰਫ 30 ਰੁਪਏ ਫੁੱਟ ਦੇ ਵਿੱਚ ਜੀ।
ਤੁਸੀਂ ਇੱਕੋ ਰੇਟ ਯਾਦ ਰੱਖਣਾ, 30 ਰੁਪਏ ਫੁੱਟ, ਤੇ ਆ ਕੇ ਟਾਇਲ ਪਸੰਦ ਕਰ ਲੈਣੀ ਆ, ਆ ਕੇ ਸਾਈਜ਼ ਪਸੰਦ ਕਰ ਲੈਣਾ, ਆ ਕੇ ਰੰਗ ਪਸੰਦ ਕਰ ਲੈਣਾ, ਮੈਟੀ ਲੈਣਾ, ਗਲੋਸੀ ਲੈਣਾ, ਤੁਹਾਡੀ ਮਰਜ਼ੀ, ਲੇਕਿਨ ਤੁਹਾਨੂੰ ਰੇਟ ਇੱਕੋ ਮਿਲੂਗਾ ਗੋਰਾ ਟਾਇਲ ਦਿਓ।
ਬਿਲਕੁਲ, ਰੇਟ ਇੱਕ ਜੀ, ਸਿਰਫ 30 ਰੁਪਏ ਫੁੱਟ ਦੇ ਵਿੱਚ। ਸਟਾਕ ਫੁੱਲ ਕਰਕੇ ਬੈਠੇ ਆ ਤੁਹਾਡੇ ਵਾਸਤੇ। ਆ ਜਾਓ, ਦੀਵਾਲੀ ਤੋਂ ਪਹਿਲਾਂ ਪਹਿਲਾਂ ਸਟਾਕ ਤੁਹਾਨੂੰ ਵਿਖਾ ਦਿੰਨੇ ਆ।
ਉਹ ਸਟਾਕ ਦਿਖਾ ਰਿਹਾ ਮੇਰਾ ਵੀਰ, ਉਹ ਬਾਹਰ ਟਰੱਕ ਵੀ ਖੜੇ ਆ, ਭਾਵੇਂ ਟਰੱਕ ਭਰ ਕੇ ਲੈ ਜਾਓ, ਭਾਵੇਂ ਇੱਕ ਟਰੱਕ ਤੇ ਭਾਵੇਂ ਲੈ ਜਾਓ ਦੋ ਟਰੱਕ, ਤੁਹਾਨੂੰ 30 ਰੁਪਏ ਫੁੱਟ ਦੇ ਵਿੱਚ ਸਟਾਕ ਗੋਰਾ ਟਾਇਲ ਸਾਰਾ ਕੱਢ ਕੇ ਦੇ ਰਿਹਾ ਵਾ। ਆਹ ਡੱਬੇ ਦਿਖਾ ਰਹੇ ਮੇਰਾ ਭਰਾ, ਸਾਰੇ ਡੱਬੇ ਦਿਖਾ ਰਹੇ। 30 ਰੁਪਏ ਫੁੱਟ ਦੇ ਵਿੱਚ ਬਾਜ਼ਾਰ 'ਚ ਮਿਲਣ ਵਾਲੀਆਂ 70 ਰੁਪਏ ਫੁੱਟ ਵਾਲੀ ਟਾਇਲ ਤੁਹਾਨੂੰ ਗੋਰਾ ਟਾਇਲ ਆਫਰ 'ਚ ਦੇ ਰਿਹਾ ਜੀ 30 ਰੁਪਏ ਫੁੱਟ ਦੇ ਵਿੱਚ।
ਬਿਲਕੁਲ, ਗਡਾਊਨ ਤੁਹਾਡੇ ਵਾਸਤੇ ਫੁੱਲ ਕਰੇ ਹੋਏ ਆ। ਗਡਾਊਨ ਐਸੇ ਕਰਕੇ ਵਿਖਾ ਰਹੇ ਆ, ਕਿਤੇ ਡਰ ਨਾ ਜਾਇਓ ਵੀ ਸਟਾਕ ਨਿਲ ਹੋ ਜਾਊਗਾ ਨਾ। ਸਟਾਕ ਦੀਵਾਲੀ ਵਾਸਤੇ ਫੁੱਲ ਕਰਕੇ ਬੈਠੇ ਆ। ਆ ਦੇਖੋ, ਜਿੱਥੋਂ ਤੱਕ ਨਿਗਾਹ ਜਾਂਦੀ ਆ, ਤੁਹਾਡੇ ਵਾਸਤੇ ਫੁੱਲ ਕਰਕੇ ਬੈਠੇ ਆ। 2x4 ਦੀ 30 ਰੁਪਏ, ਪਾਰਕਿੰਗ ਟਾਇਲ 30 ਰੁਪਏ, ਘਰ ਦਾ ਐਲੀਵੇਸ਼ਨ 30 ਰੁਪਏ, 32 64 30 ਰੁਪਏ।
ਠੀਕ ਹੈ ਜੀ, ਲੈ ਜਾਓ, ਲਾ ਲਓ ਹੁਣ।
ਲਓ ਜੀ, ਇੱਕੋ ਰੇਟ ਪਾਤਾ, 30 ਰੁਪਏ, 30 ਰੁਪਏ। ਪਾਰਕਿੰਗ ਟਾਇਲ ਲੈ ਜਾਓ, 2x6 ਦੀ ਲੈ ਜਾਓ, ਜਿਹੜੀ ਟਾਇਲ ਚੱਕਣੀ ਚੱਕ ਲਓ।
ਆਇਓ ਭਾਜੀ, ਡਿਸਪਲੇ 'ਚ ਲੈ ਕੇ ਚੱਲਦੇ ਆ ਤੁਹਾਨੂੰ ਬਹੁਤ ਸਾਰਾ ਸਟਾਕ, ਬਹੁਤ ਸਾਰੀ ਵੈਰਾਈਟੀ, ਤੁਹਾਡੇ ਫਾਇਦੇ ਕਰਨੇ ਆ ਦੀਵਾਲੀ ਤੇ। ਆ ਜਾਓ, ਵਿਜ਼ਿਟ ਕਰ ਲਓ Gora Tiles.
ਲਓ ਜੀ, ਫੈਸਟਿਵ ਸੀਜ਼ਨ ਸ਼ੁਰੂ ਹੋ ਗਿਆ ਵਾ, ਸਾਡੇ ਘਰਾਂ ਦੇ ਵਿੱਚ ਸੋਹਣੀਆਂ ਸੋਹਣੀਆਂ ਟਾਇਲਾਂ ਲੱਗਣੀਆਂ। ਆਹ ਦਿਓ ਜੀ, ਆਹ ਦਿਖਾ ਮੇਰਾ ਵੀ ਸਾਰਾ।
ਲਓ ਜੀ, ਆਹ ਦੇਖੋ, ਵੱਡਾ ਸਾਈਜ਼ ਲੱਗਿਆ ਹੋਏਗਾ, ਇਹ ਵੀ ਤੁਹਾਨੂੰ 30 ਰੁਪਏ ਫੁੱਟ ਦੇ ਵਿੱਚ ਦੇ ਦੇਣੀ ਆ। ਠੀਕ ਆ, ਫੁੱਲ ਡਿਸਪਲੇ। ਠੀਕ ਹੈ ਜੀ, ਆਹ ਡਿਜ਼ਾਈਨ ਦੀ ਸਕਰੀਨਸ਼ਾਟ ਲੈ ਲਓ। ਇਹ ਵਾਲਾ ਡਿਜ਼ਾਈਨ ਸਪੈਸ਼ਲ ਆਫਰ ਤੇ ਦੇ ਵਿੱਚ ਲੱਗਿਆ ਹੋਇਆਗਾ ਸਿਰਫ 22 ਰੁਪਏ ਫੁੱਟ ਦੇ ਵਿੱਚ।
ਆਹ ਵਾਲਾ ਆਹ ਦਿਖਾਓ ਜੀ, ਇਹਦਾ ਵੀ ਤੁਹਾਨੂੰ ਸਪੈਸ਼ਲ ਆਫਰ ਦੇ ਦਾਂਗੇ।
ਬਿਲਕੁਲ ਜੀ,
22 ਰੁਪਏ ਫੁੱਟ ਦੇ ਵਿੱਚ ਤੁਹਾਨੂੰ ਇਹ ਟਾਇਲ ਮਿਲ ਜਾਣੀ ਆ।
ਸਕਰੀਨਸ਼ਾਟ ਲੈ ਲਓ ਤੁਸੀਂ।
ਸਕਰੀਨਸ਼ਾਟ ਲੈ ਕੇ ਭੇਜਣਾ, ਕਿਉਂਕਿ ਤੁਹਾਨੂੰ ਆਪ ਨੂੰ ਬਾਅਦ 'ਚ ਭੁੱਲ ਜਾਣਾ। ਆਹ ਦਿਖਾ ਰਹੇ, ਦੇਖੋ ਡਿਜ਼ਾਈਨ ਤੁਹਾਡੇ ਸਾਹਮਣੇ ਲੱਗੇ ਹੋਏ, ਸੈਂਪਲ ਤੁਹਾਡੇ ਸਾਹਮਣੇ ਕਿ ਤੁਹਾਡੇ ਬਾਥਰੂਮ, ਤੁਹਾਡੇ ਕਮਰੇ, ਤੁਹਾਡੇ ਕਿਚਨ, ਤੁਹਾਡੇ ਬਣੇ ਹੋਏ ਕਿਹੋ ਜਿਹੇ ਲੱਗਣੇ ਨੇ।
ਬਿਲਕੁਲ, ਇਹ ਵੀ ਵਾਸ਼ਰੂਮ ਆਫਰ ਦੇ ਵਿੱਚ ਲੱਗਿਆ ਹੋਇਆਗਾ ਜੀ 30 ਰੁਪਏ ਫੁੱਟ ਦੇ ਵਿੱਚ।
ਆਹ ਵੀ 30 ਰੁਪਏ ਫੁੱਟ ਦੇ,
ਬਿਲਕੁਲ ਜੀ, ਇਹ ਵੀ 30 ਰੁਪਏ ਦੇ ਵਿੱਚ ਹੈ ਜੀ। ਵਾਸ਼ਰੂਮ 30 ਰੁਪਏ ਫੁੱਟ ਦੇ ਵਿੱਚ ਹੈ। ਤੁਸੀਂ ਸਵੀਮਿੰਗ ਪੂਲ ਦਾ ਵੀ ਸਕਰੀਨਸ਼ਾਟ ਲੈ ਲਓ। ਠੀਕ ਹੈ ਜੀ, ਇਹਦਾ ਰੇਟ ਵੀ 30 ਰੁਪਏ ਫੁੱਟ ਦੇ ਵਿੱਚ ਹੈ ਜੀ।
ਯਾਨੀ ਕਿ ਤੁਸੀਂ ਹੁਣ 30 ਰੁਪਏ ਦੇ ਵਿੱਚ ਆਪਣਾ ਬਾਥਰੂਮ ਬਣਾ ਸਕਦੇ ਹੋ, 30 ਰੁਪਏ ਦੇ ਵਿੱਚ ਸਵਿਮਿੰਗ ਪੂਲ ਬਣਾ ਸਕਦੇ ਹੋ। ਤੁਹਾਨੂੰ ਇੰਨਾ ਸਸਤਾ ਭਾਅ ਗੋਰਾ ਟਾਇਲ ਨੇ ਦੇ ਦਿੱਤਾ ਹੈ। ਅੱਗੇ ਦਿਖਾ ਮੇਰਾ।
ਬਿਲਕੁਲ ਜੀ, ਘਰ ਦਾ ਐਲੀਵੇਸ਼ਨ, ਠੀਕ ਹੈ ਜੀ, ਤੁਹਾਡੇ ਘਰ ਦੀ ਸ਼ਾਨ ਐਲੀਵੇਸ਼ਨ।
ਆਹਾ,
ਡਿਜ਼ਾਈਨ ਦੇਖੀ ਚਲੋ, ਸਕਰੀਨਸ਼ਾਟ ਲਈ ਚਲੋ, ਰੇਟ ਇੱਕੋ ਹੀ ਆ 30 ਰੁਪਏ ਫੁੱਟ ਦੇ ਵਿੱਚ। ਦੇਖੋ ਜੀ, ਤੁਹਾਡੇ ਵਾਸਤੇ ਆ ਇਹ ਦੀਵਾਲੀ ਆਫਰ ਤੇ ਲੱਗੇ ਹੋਏ ਆ, ਆ ਜਾਓ, ਲੈ ਜਾਓ ਹੁਣ।
ਤੁਹਾਨੂੰ ਹੁਣ ਗੋਰਾ ਟਾਇਲ ਨੇ ਐਲੀਵੇਸ਼ਨ ਲਾਤੀ, 2x4 ਦੀ ਟਾਇਲ ਲਾਤੀ, ਮੈਟੀ ਟਾਇਲ ਲਾਤੀ, ਗਲੋਸੀ ਲਾਤੀ, ਘਰ ਦਾ ਐਲੀਵੇਸ਼ਨ ਵੀ ਲਾਤਾ। ਰੇਟ ਇੱਕੋ ਹੀ ਆ, ਦੀਵਾਲੀ ਆਫਰ ਸ਼ੁਰੂ ਹੋ ਗਿਆ ਗੋਰਾ ਟਾਇਲ ਦੇ 30 ਰੁਪਏ, 30 ਰੁਪਏ, 30 ਰੁਪਏ। ਮੇਰਾ ਆਪਣਾ ਕੈਮਰਾ ਇੱਧਰ ਨੂੰ ਲੈ ਕੇ ਆਹ ਦੇ ਐਂ ਦਿਖਾ, ਆਹ ਬਾਥਰੂਮ ਆ। ਮੈਂ ਤੁਹਾਨੂੰ ਇਸ ਬਾਥਰੂਮ ਦਾ ਰੇਟ ਦੱਸਣ ਲੱਗਾ ਕਿ ਇਹ ਬਾਥਰੂਮ ਕਿੰਨੇ 'ਚ ਬਣਦਾ ਜੀ। ਇਹਦਾ ਵੀ ਰੇਟ ਤੁਹਾਨੂੰ ਗੋਰਾ ਟਾਇਲ 30 ਰੁਪਏ ਦੇ ਰਿਹਾ। ਕਿੰਨੇ? 30 ਰੁਪਏ। ਬਾਜ਼ਾਰ ਦੇ ਵਿੱਚ ਜਿੰਨਾ ਰੇਟ ਹੈ ਉਹ ਤੋਂ ਕੰਪੈਰੀਜ਼ਨ ਕਰ ਲਓ, ਅੱਧੋ ਅੱਧਾ ਫਰਕ ਪੈਣਾ। ਨਾਲ ਆਇਆ ਮੇਰਾ ਭਰਾ, ਇੱਧਰ ਦਿਖਾ ਦੇ। ਹੁਣ ਇਸ ਵਾਲੇ ਬਾਥਰੂਮ ਦਾ ਰੇਟ ਵੀ ਤੁਹਾਨੂੰ 30 ਰੁਪਏ ਦੇ ਦੇਣਾ ਟਾਇਲ ਦਾ, 30 ਰੁਪਏ ਫੁੱਟ, ਸਿਰਫ ਦੀਵਾਲੀ ਆਫਰ ਲੱਗੀ ਆ। ਹੁਣ ਮੌਕਾ ਨਾ ਖੁੰਝਿਓ, ਬਾਈ ਜੀ ਕੋਲ ਪਹੁੰਚਣਾ, ਗੋਰਾ ਟਾਇਲ ਆ ਜਿਓ। ਹਾਂਜੀ
ਬਿਲਕੁਲ, ਆਫਰ ਲਾਏ ਆ ਤਾਂ ਤੁਹਾਡੇ ਫਾਇਦੇ ਜ਼ਰੂਰ ਕਰਾਂਗੇ, ਕੋਈ ਇਹ ਗੱਲ ਨਹੀਂ ਹੈ ਵੀ ਵੈਸੇ ਹੀ ਆਫਰ ਆਫਰ ਕਰੀ ਜਾਂਦੇ ਆ, ਤੁਹਾਡੇ ਫਾਇਦੇ ਜ਼ਰੂਰ ਕਰਾਂਗੇ।
ਬਿਲਕੁਲ।
ਇੱਕ ਵਾਰੀ ਵਿਜ਼ਿਟ ਕਰ ਲਓ ਗੋਰਾ ਟਾਇਲ ਤੇ।
ਲਓ ਜੀ, ਜਿੰਨੇ ਦੇਖ ਰਹੇ ਨੇ, ਗੋਰਾ ਟਾਇਲ ਦੀ ਤੂਤੀ ਐਵੇਂ ਨਹੀਂ ਬੋਲਦੀ, ਅਗਲੇ ਪਹਿਲੇ ਬਾਜ਼ਾਰ ਨਾਲੋਂ ਘੱਟ ਰੇਟ ਲਾ ਕੇ ਚੱਲਦੇ ਆ। ਸੋ 30 ਰੁਪਏ ਦੇ ਵਿੱਚ ਆਫਰ ਲੱਗੀ ਹੋਈ ਆ ਦੀਵਾਲੀ ਤੱਕ ਦੀ। ਦੀਵਾਲੀ ਤੋਂ ਪਹਿਲਾਂ ਪਹਿਲਾਂ ਆਇਓ, ਸਾਰੇ ਆਫਰ ਅਵੇਲ ਕਰ ਲਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।